ਗਾਂਹ ਵੱਧ ਟੁਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ, ਸੌਰੀ, ਸ਼ਹਿਰ ਫਰੀਦਕੋਟ ਦੇ ਵਿੱਚ। ਸ਼ਹਿਰ ਫਰੀਦਕੋਟ ਦੇ ਵਿੱਚ ਆ, ਗੋਬਿੰਦ ਨਗਰ ਦੇ ਵਿੱਚ ਆ, ਭੋਲੂ ਵਾਲੇ ਰੋਡ ਦੇ ਉੱਤੇ ਇਹ ਨਗਰ ਰਹਿ ਜਾਂਦਾ। ਤੇ ਸ਼ੈਲਰ ਕਿਹੜਾ ਸੀ ਵੀਰੇ?
ਰਾਜਪਾਲ ਸ਼ੈਲਰ।
ਰਾਜਪਾਲ ਦੇ ਸ਼ੈਲਰ ਦੇ ਕੋਲੇ ਬਾਈ ਹੁਣਾਂ ਦਾ ਘਰ ਆ ਮਿੱਤਰੋ। ਇੱਕ ਸਾਹੀਵਾਲ ਤੇ ਰਾਠੀ ਦਾ ਕ੍ਰਾਸ ਅੰਗ ਗਾਂ ਵਿਖਾਉਣੀ ਆ। ਠੰਡੀ ਸੀਲ ਰੱਜ ਕੇ ਆ ਮਿੱਤਰੋ। ਜਿਹੜੇ ਭਰਾਵਾਂ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਉਹਨਾਂ ਦੇ ਲਈ ਲਾਹੇਵੰਦ ਚੀਜ਼ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਕਰ ਲੈਂਦੇ ਆ ਬਾਈ ਹੁਣਾਂ ਦੇ ਨਾਲ, ਆਪਾਂ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਆ ਬਾਈ?
ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਵੀਰੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਵੀਰੇ।
ਅੱਛਾ, ਨਾਮ ਦੱਸ ਦਈਏ ਵੀਰੇ ਕੇਰਾਂ ਦੀ ਆਪਣਾ।
ਗੁਰਪ੍ਰੀਤ ਨਾਮ ਹੈ ਜੀ।
ਠੀਕ ਹੈ, ਸਨ ਆਫ ਬਾਈ?
ਕਾਰਜ ਸਿੰਘ।
ਠੀਕ ਹੈ। ਅੱਛਾ, ਆਪਣਾ ਘਰ ਰਹਿ ਗਿਆ ਰਾਜਪਾਲ ਦੇ ਸ਼ੈਲਰ ਦੇ ਕੋਲੇ ਗੋਬਿੰਦ ਨਗਰ।
ਹਾਂਜੀ। ਹਾਂਜੀ, ਨਵੀਂ ਸੁਸਾਇਟੀ ਹੈ BSF ਦੇ ਨਾਲ।
ਠੀਕ ਹੈ ਵੀਰੇ।
ਧਰਮਸ਼ਾਲਾ ਦੇ ਕੋਲੇ ਆ।
ਠੀਕ ਹੈ, ਨਵੀਂ ਸੁਸਾਇਟੀ ਆ ਹੈ।
ਹਾਂਜੀ।
ਠੀਕ ਆ। ਅੱਛਾ ਵੀਰੇ, ਗਾਂ ਵੇਚਣੀ ਆ ਇੱਕ, ਹਨਾ?
ਹਾਂਜੀ।
ਇਹ ਫਿਰ ਘਰ ਦੀ ਹੋਈ ਹੈ ਵੀਰੇ ਕਿ ਤਿਆਰ ਤੂਰ ਕੀਤੀ ਲੈ ਕੇ?
ਨਹੀਂ, ਆਪਾਂ ਕੱਚੀ ਲਿਆਂਦੀ ਸੀ ਵੀਰੇ ਇਹ।
ਠੀਕ ਆ।
ਹਾਂਜੀ, ਤੇ ਇਹ ਹਫ਼ਤਾ ਕੁ ਲੈ ਜੂ ਵੀਰੇ।
ਕਿੰਨੇ ਦਿਨ ਲੈ ਜੂਗੀ ਵੀਰੇ ਹਜੇ? ਹਫਤਾ ਲੈ ਜੂ, ਥੱਲੋਂ ਚੰਗੀ ਬਣ ਜੂਗੀ ਫਿਰ, ਹਨਾ?
ਹਾਂਜੀ।
ਦੁੱਧ ਕਿੰਨਾ ਦੇ ਜੂਗੀ ਤੇਰੇ ਤਜਰਬੇ ਮੁਤਾਬਕ?
ਦੁੱਧ ਅਸੀਂ ਜੋ ਲਿਆਂਦੀ ਸੀ, ਉਹਨਾਂ ਨੇ 15 ਕਿਲੋ ਕਿਹਾ ਸੀ ਦੂਜੇ ਸੂਏ।
ਠੀਕ ਆ ਵੀਰੇ।
ਤੇ ਹੁਣ 15 ਤੋਂ ਬਾਹਰ ਦੇਣਾ ਚਾਹੀਦਾ ਜੀ।
ਦੇਣਾ ਚਾਹੀਦਾ, ਲੇਵਾ ਭਾਂਡਾ ਚੰਗਾ ਗਾਂ ਥੱਲੇ, ਬਣੂਗੀ ਚੰਗੀ ਥੱਲੋਂ, ਹਨਾ?
ਹਾਂਜੀ।
ਅੱਛਾ, ਠੰਡੀ ਸੀਲ ਆ, ਹੱਥ ਹੁੱਥ ਮਰਵਾ ਲੈਂਦੀ ਬਾਈ?
ਹਾਂਜੀ। ਹਾਂਜੀ, ਬਹੁਤ ਠੰਡੀ ਸੀਲ ਆ ਵੀਰੇ।
ਠੀਕ ਆ ਬਾਈ, ਮਾੜਾ ਬਹਿ ਬੂ ਕੇ ਦਿਖਾ ਦੀ ਫਿਰ, ਇੱਕ ਵਾਰੀ ਤਸੱਲੀ ਕਰਾ ਦੇ ਮੇਰਾ ਬਾਈ।
ਹਾਂਜੀ।
ਇਹ ਚੀਜ਼ ਤੋਂ ਮਾੜਾ ਡਰ ਜਾਂਦੇ ਕਈ ਵਾਰੀ ਬੰਦੇ, ਹਨਾ?
ਹਾਂਜੀ।
ਸਿੰਗ ਸਿੰਗ ਹੀ ਸਿੰਗ ਆ ਕੱਲੇ, ਹਨਾ?
ਹਾਂਜੀ।
ਦਿਨ ਤਾਂ ਨਹੀਂ, ਠੀਕ ਆ ਬਾਈ, ਓਕੇ। ਦਿਨ ਕਿੰਨੇ ਪਏ ਇਹਦੇ ਹਜੇ ਸਹੀ ਜਿਹੜੇ?
ਹਫ਼ਤਾ ਕੁ ਲੈ ਜੂ ਜੀ।
ਹਫਤਾ ਲੈ ਜੂ।
ਹਾਂਜੀ।
ਵਾਲ ਢਿੱਲਾ ਹੀ ਬਹੁਤ ਪਈਆਂ ਥੱਲੋਂ, ਬਹੁਤ ਨਿਖਰ ਜੂਗੀ ਬਾਈ।
ਹਾਂਜੀ। ਹਾਂਜੀ।
ਅੱਛਾ ਵੀਰੇ, ਕੀ ਰੇਟ ਰੱਖਾਂਗੇ ਬਾਈ?
33,000 ਰੁਪਇਆ ਸਿਰਫ ਲੈਣ ਦੇਣ ਵਾਲਾ ਮੁੱਲ ਹੈ ਜੀ।
ਮਾਣ ਤਾਣ ਥੋੜਾ ਜਿਹਾ ਮੌਕੇ ਤੇ ਹੋ ਜੂਗਾ, ਆਏਗਾ ਤਾਂ ਭਰਾ।
ਹਾਂਜੀ, ਕੋਈ ਆਊਗਾ ਤਾਂ ਕਰ ਦਾਂਗੇ ਮਾਣ ਤਾਨ ਪੂਰਾ ਜੀ।
ਠੀਕ ਹੈ ਵੀਰੇ, ਨੰਬਰ ਕਿੰਨਾ ਬ੍ਰਦਰ ਆਪਣਾ?
ਆਪਣੇ 62839 78400।
ਜੀ। ਇੱਕ ਵਾਰੀ ਹੋਰ ਬੋਲ ਦਈਏ।
62839 78400।
ਜੀ। 62839 78 400।
400।
ਇਸ ਨੰਬਰ ਤੇ ਕੋਈ ਵੀ ਗੱਲਬਾਤ ਕਰ ਸਕਦਾ।
ਹਾਂਜੀ, ਗੁਰਪ੍ਰੀਤ ਸਿੰਘ ਨਾਮ ਆ।
ਗੁਰਪ੍ਰੀਤ ਸਿੰਘ ਨਾਮ ਆ, ਗੋਬਿੰਦ ਨਗਰ ਆ ਤੇ ਰਾਜਪਾਲ ਦੇ ਸ਼ੈਲਰ ਦੇ ਕੋਲੇ ਬਾਈ ਦਾ ਘਰ ਆ।
ਹਾਂਜੀ, ਰਾਜਪਾਲ ਦੇ ਸਦਰ। ਹਾਂਜੀ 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 ਹਾਂਜੀ।
ਠੀਕ ਆ ਬਾਈ, ਬੈਕ ਸਾਈਡ ਹੀ ਆ ਗਿਆ ਰਾਜਪਾਲ ਦੇ ਸ਼ੈਲਰ ਦੇ, ਹਨਾ? ਠੀਕ ਆ ਬਾਈ, ਗੱਲਬਾਤ ਲਈ ਨੰਬਰ ਬਾਈ ਉਹਨਾਂ ਦਾ ਸਕਰੀਨ ਦੇ ਉੱਤੇ ਆ ਮਿੱਤਰੋ। ਗਾਂ ਵੈੜ ਵਿਖਾਤੀ ਆ, ਡਿਟੇਲ ਲੈਤੀ ਆ, ਸਾਰੀ ਗੱਲਬਾਤ ਵੀਡੀਓ ਦੇ ਵਿੱਚ ਆ। ਅਗਲੀ ਕਾਰਵਾਈ ਤੁਸੀਂ ਕਰਨੀ ਆ। ਜਿਹੜੇ ਭਰਾਵਾਂ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਲਾਹੇਵੰਦ ਚੀਜ਼ ਆ।